ਚੰਨਪ੍ਰੀਤ ਨੇ ਆਲ ਇੰਡੀਆ ਏਅਰ ਫੋਰਸ ਦੇ ਐਗਜ਼ਾਮ ਪਾਸ ਕਰਦਿਆਂ ਚੌਥੀ ਰੈਂਕ ਹਾਸਲ ਕੀਤੀ ਆ।
ਪਹਿਲੇ ਅਟੈਂਪਟ ਵਿੱਚ ਮੈਂ ਕਾਨਫਰੰਸ ਆਊਟ ਹੋ ਗਈ ਸੀ ਤੇ ਦੂਜਾ ਅਟੈਂਪਟ ਸੀ ਮੇਰਾ ਜਿਸ ਵਿੱਚ ਮੈਂ ਇਹ ਹਾਸਿਲ ਕੀਤਾ। ਵਿਸ਼ਵਾਸ ਹੀ ਨਹੀਂ ਹੋਇਆ, ਮੈਨੂੰ ਵਿਸ਼ਵਾਸ ਕਰਨ 'ਚ ਕਾਫੀ ਟਾਈਮ ਲੱਗਿਆ, ਬਟ ਫਿਰ ਚਲੋ ਮੈਂ ਰਿਅਲਾਈਜ਼ ਕੀਤਾ ਕਿ ਮੇਰੀ ਜਰਨੀ ਵੀ ਕਾਫੀ ਲੰਬੀ ਸੀ, ਕਾਫੀ ਸਫ਼ਰ ਵੀ ਕੀਤਾ ਤੇ ਫਿਰ ਮੈਂ ਘਰਦਿਆਂ ਨੂੰ ਵੀ ਦੱਸਿਆ, ਉਹ ਵੀ ਬੜੇ ਖੁਸ਼ ਸੀਗੇ।
ਫਾਦਰ ਪਤਾ ਲੱਗਿਆ ਤੁਹਾਡੇ ਜਿਹੜੇ ਨੇ ਕਿਸੇ ਪ੍ਰਾਈਵੇਟ ਕੰਪਨੀ 'ਚ ਡਰਾਈਵਰੀ ਕਰਦੇ ਨੇ, ਪਰ ਫਿਰ ਉਸ ਨੂੰ ਲੈ ਕੇ ਉਹ ਮਾਹੌਲ ਦੇ ਵਿੱਚੋਂ ਨਿਕਲਣਾ, ਮਿਹਨਤ ਕਰਨੀ, ਆਖਿਰਕਾਰ ਇਹ ਅਚੀਵਮੈਂਟ ਹਾਸਲ ਕਰਨੀ।
ਹਾਂਜੀ, ਜਿਵੇਂ ਮੈਂ ਮਿਡਲ ਕਲਾਸ ਫੈਮਿਲੀ ਤੋਂ ਹਾਂ ਤਾਂ ਸਭ ਤੋਂ ਜ਼ਿਆਦਾ ਇਸ਼ੂ ਤਾਂ ਪੈਸੇ ਦੀ ਦਿੱਕਤ ਹੀ ਰਹਿੰਦੀ ਹੈ, ਬਟ ਫਿਰ ਵੀ ਮੇਰੇ ਪੇਰੈਂਟਸ ਨੇ ਬਹੁਤ ਸਪੋਰਟ ਕੀਤਾ।
MaiBhagoArmedForcesInstitute ਦੀ ਚੰਨਪ੍ਰੀਤ ਨੇ ਆਲ ਇੰਡੀਆ ਏਅਰ ਫੋਰਸ ਦੇ ਐਗਜ਼ਾਮ ਪਾਸ ਕਰਦਿਆਂ ਚੌਥੀ ਰੈਂਕ ਹਾਸਲ ਕੀਤੀ ਆ। ਸਾਡੇ ਨਾਲ ਮੌਜੂਦ ਆ ਚੰਨਪ੍ਰੀਤ, ਉਹਨਾਂ ਨਾਲ ਗੱਲਬਾਤ ਕਰਦੇ ਆ। ਚੰਨਪ੍ਰੀਤ, ਚੌਥੀ ਰੈਂਕ ਆਉਣਾ ਪੂਰੇ ਇੰਡੀਆ ਦੇ ਵਿੱਚੋਂ, ਕਿਸ ਤਰੀਕੇ ਦਾ ਸਫ਼ਰ ਰਿਹਾ?
ਦੇਖੋ, ਸਫ਼ਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਫ਼ਰ ਤਾਂ ਬਹੁਤ ਵੱਡਾ ਹੁੰਦਾ ਹੈ, ਸ਼ੁਰੂ ਤੋਂ ਹੀ ਲੈ ਕੇ, ਐਜੂਕੇਸ਼ਨ ਤੋਂ ਲੈ ਕੇ ਫਿਰ ਕਾਲਜ ਅਤੇ ਉਸ ਤੋਂ ਬਾਅਦ ਐਗਜ਼ਾਮਸ ਕਲੀਅਰ ਕਰਨਾ ਅਤੇ SSB clear ਕਰਨਾ, ਤਾਂ ਸਫ਼ਰ ਤਾਂ ਕਾਫੀ ਲੰਬਾ ਹੈ, ਇਹਨੂੰ ਮਿਣਿਆ ਨਹੀਂ ਜਾ ਸਕਦਾ, ਪਰ ਮਿਹਨਤ ਬਹੁਤ ਲੱਗਦੀ ਹੈ ਅਤੇ ਸਭ ਦੀ ਵਿਸ਼ਿਜ਼ ਨਾਲ ਫਿਰ ਚੀਜ਼ ਹਾਸਿਲ ਹੋ ਹੀ ਜਾਂਦੀ ਹੈ। ਇੱਕ ਹੌਸਲਾ ਚਾਹੀਦਾ ਹਾਸਿਲ ਕਰਨ ਲਈ।
ਕਿੰਨੇ ਅਟੈਂਪਟ ਕਰਨੇ ਪੈ ਗਏ ਜਾਂ ਪਹਿਲਾ ਅਟੈਂਪਟ ਹੀ ਸੀ ਇਹਦੀ?
ਨਹੀਂ, ਇਹ ਮੇਰਾ ਦੂਜਾ ਅਟੈਂਪਟ ਸੀਗਾ। ਪਹਿਲੇ ਅਟੈਂਪਟ ਵਿੱਚ ਮੈਂ ਕਾਨਫਰੰਸ ਆਊਟ ਹੋ ਗਈ ਸੀ ਤੇ ਦੂਜਾ ਅਟੈਂਪਟ ਸੀ ਮੇਰਾ ਜਿਸ ਵਿੱਚ ਮੈਂ ਇਹ ਹਾਸਿਲ ਕੀਤਾ।
ਜਦ ਰਿਜ਼ਲਟ ਆਇਆ, ਪਤਾ ਲੱਗਿਆ ਤੇ ਫਿਰ ਕੀ ਰਿਐਕਸ਼ਨ ਹੈ ਤੁਹਾਡਾ ਤੇ ਘਰਦਿਆਂ ਦਾ?
ਮੈਨੂੰ ਤਾਂ ਪਹਿਲੇ ਵਿਸ਼ਵਾਸ ਹੀ ਨਹੀਂ ਹੋਇਆ, ਮੈਨੂੰ ਵਿਸ਼ਵਾਸ ਕਰਨ 'ਚ ਕਾਫੀ ਟਾਈਮ ਲੱਗਿਆ, ਬਟ ਫਿਰ ਚਲੋ ਮੈਂ ਰਿਅਲਾਈਜ਼ ਕੀਤਾ ਕਿ ਮੇਰੀ ਜਰਨੀ ਵੀ ਕਾਫੀ ਲੰਬੀ ਸੀ, ਕਾਫੀ ਸਫ਼ਰ ਵੀ ਕੀਤਾ ਤੇ ਫਿਰ ਮੈਂ ਘਰਦਿਆਂ ਨੂੰ ਵੀ ਦੱਸਿਆ, ਉਹ ਵੀ ਬੜੇ ਖੁਸ਼ ਸੀਗੇ।
ਚੰਨਪ੍ਰੀਤ, ਫਾਦਰ ਪਤਾ ਲੱਗਿਆ ਤੁਹਾਡੇ ਜਿਹੜੇ ਨੇ ਕਿਸੇ ਪ੍ਰਾਈਵੇਟ ਕੰਪਨੀ 'ਚ ਡਰਾਈਵਰੀ ਕਰਦੇ ਨੇ, ਪਰ ਫਿਰ ਉਸ ਨੂੰ ਲੈ ਕੇ ਉਹ ਮਾਹੌਲ ਦੇ ਵਿੱਚੋਂ ਨਿਕਲਣਾ, ਮਿਹਨਤ ਕਰਨੀ, ਆਖਿਰਕਾਰ ਇਹ ਅਚੀਵਮੈਂਟ ਹਾਸਲ ਕਰਨੀ।
ਹਾਂਜੀ, ਜਿਵੇਂ ਮੈਂ ਮਿਡਲ ਕਲਾਸ ਫੈਮਿਲੀ ਤੋਂ ਹਾਂ ਤਾਂ ਸਭ ਤੋਂ ਜ਼ਿਆਦਾ ਇਸ਼ੂ ਤਾਂ ਪੈਸੇ ਦੀ ਦਿੱਕਤ ਹੀ ਰਹਿੰਦੀ ਹੈ, ਬਟ ਫਿਰ ਵੀ ਮੇਰੇ ਪੇਰੈਂਟਸ ਨੇ ਬਹੁਤ ਸਪੋਰਟ ਕੀਤਾ ਹੈ, ਸਾਨੂੰ ਬਹੁਤ ਅੱਛੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਹੈ। ਮੈਂ ਕੁਰਾਲੀ ਤੋਂ ਹੀ ਪੜ੍ਹੀ ਹਾਂ, ਇੰਟਰਨੈਸ਼ਨਲ ਪਬਲਿਕ ਸਕੂਲ ਤੋਂ, ਅਤੇ ਮੈਨੂੰ ਕਦੇ ਇੱਦਾਂ ਫੀਲ ਨਹੀਂ ਹੋਇਆ ਕਿ ਉਹਨਾਂ ਨੇ ਕਦੇ ਵੀ ਕਿਸੇ ਚੀਜ਼ ਲਈ ਮਨਾ ਕੀਤਾ ਹੋਵੇ। ਜਿੰਨਾ ਉਹ ਕਰ ਸਕਦੇ ਸੀ ਉਹਨਾਂ ਨੇ ਕੀਤਾ, ਅਤੇ I think ਉਹਨਾਂ ਦੀ ਬਲੈਸਿੰਗਸ ਹੈ, ਉਹਨਾਂ ਦੀ ਮਿਹਨਤ ਹੈ ਕਿ ਮੈਂ ਇੱਥੇ ਤੱਕ ਪਹੁੰਚੀ ਹਾਂ ਅੱਜ।
ਰਿਐਕਸ਼ਨ ਕੀ ਰਿਹਾ ਫਾਦਰ ਦਾ ਸਭ ਤੋਂ ਪਹਿਲਾਂ?
ਬਹੁਤ ਖੁਸ਼ ਸੀਗੇ, ਮਤਲਬ ਚਲੋ ਮਤਲਬ ਇੰਨੀ ਦਿਖਾਉਂਦੇ ਨਹੀਂ ਹੈਗੇ ਖੁਸ਼ੀ ਉਹ, ਪਰ ਕਾਫੀ ਖੁਸ਼ ਸੀਗੇ।
ਤੇ ਚੰਨਪ੍ਰੀਤ, ਇੱਕ ਪਿੰਡ ਤੋਂ ਆਉਣਾ, ਇਸ ਇੰਸਟੀਚਿਊਟ ਤੱਕ ਪਹੁੰਚਣਾ, ਉਸ ਤੋਂ ਬਾਅਦ ਆਲ ਇੰਡੀਆ ਦੇ ਵਿੱਚ ਜਾ ਕੇ ਏਅਰਫੋਰਸ, ਖਾਸ ਕਰਕੇ ਏਅਰਫੋਰਸ ਦੇ ਵਿੱਚ ਕਟੌਤੀ ਰਹਿੰਦੀ ਹੈ ਕੁੜੀਆਂ ਦੀ ਸੀਟਸ ਨੂੰ ਲੈ ਕੇ, ਉੱਥੇ ਤੱਕ ਜਾਣਾ ਤੇ ਉੱਥੋਂ ਕਿੰਨੇ ਕੁ ਜਿਹੜੇ ਚੈਲੰਜਸ ਰਹੇ ਮੂਹਰੇ ਆਉਂਦੇ ਰਹੇ ਤੇ ਕਿਵੇਂ ਉਹਨੂੰ ਹਰਡਲਸ ਨੂੰ ਪਾਰ ਕੀਤਾ?
ਹਰਡਲ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਕਿ ਐਂਟਰੈਂਸ ਪਾਸ ਕਰਨਾ ਹੈ, ਅਤੇ ਜਿਵੇਂ ਮੈਂ ਮਾਈ ਭਾਗੋ ਦੀ ਸਟੂਡੈਂਟ ਹੈ ਤਾਂ ਇਸ ਇੰਸਟੀਟਿਊਟ ਨੇ ਵੀ ਮੈਨੂੰ ਬਹੁਤ ਹੈਲਪ ਕੀਤੀ ਹੈ, ਮਤਲਬ ਬਹੁਤ ਟ੍ਰੇਨਿੰਗ ਅੱਛੀ ਦਿੱਤੀ ਹੈ, ਅਸੈਸਰਸ ਨੇ ਕਾਫੀ ਹੈਲਪ ਕੀਤੀ ਹੈ। ਅਤੇ ਪਹਿਲਾਂ ਐਗਜ਼ਾਮ ਕਲੀਅਰ ਹੋਇਆ ਅਤੇ ਐਗਜ਼ਾਮ ਤੋਂ ਬਾਅਦ ਫਿਰ SSBs ਆਉਂਦੀਆਂ, ਉਸ 'ਚ ਵੀ ਸਟੇਜਿਸ ਹੁੰਦੀਆਂ ਅਤੇ ਉਹ ਕਲੀਅਰ ਕਰਨੀਆਂ, ਫਿਰ ਮੈਡੀਕਲਸ ਹੁੰਦੇ ਆ, ਉਹ ਕਲੀਅਰ ਕਰਨੇ, ਤਾਂ ਇਹ ਸਫ਼ਰ ਕਾਫੀ ਲੰਬਾ ਹੁੰਦਾ ਅਤੇ ਹੌਲੀ ਹੌਲੀ ਤੈਅ ਕਰਦੀ ਗਈ ਮੈਂ ਇਸਨੂੰ।
ਟਾਰਗੇਟ ਕੀ ਰੱਖਿਆ ਸਭ ਤੋਂ ਪਹਿਲਾਂ, ਇਹੀ ਪਾਸ ਕਰਨਾ ਜਾਂ ਫਿਰ
ਟਾਰਗੇਟ ਤਾਂ ਇਹੀ ਸੀ ਕਿ ਪਹੁੰਚਣਾ ਉੱਥੇ ਤੱਕ, ਕਿ ਮਤਲਬ ਏਅਰਫੋਰਸ ਅਕੈਡਮੀ ਪਹੁੰਚਣਾ ਹੈ, ਅਤੇ ਹੁਣ ਅਚੀਵ ਹੋ ਗਿਆ ਉਹ।
ਕਿਵੇਂ ਸੋਚਿਆ ਵੀ ਕਿ ਇੱਧਰ ਆਰਮਡ ਫੋਰਸ ਹੀ ਜਿਹੜੀ ਜੁਆਇਨ ਕੀਤੀ ਜਾਵੇ ਜਾਂ ਏਅਰ ਫੋਰਸ ਵੱਲ ਵਧਿਆ ਜਾਵੇ? ਕਿਸ ਤਰੀਕੇ ਦਾ ਸ਼ੁਰੂ ਤੋਂ ਹੀ ਮਿਸ਼ਨ ਸੀ ਜਾਂ ਫਿਰ ਮਾਈ ਭਾਗੋ ਇੰਸਟੀਚਿਊਟ ਜਾ ਕੇ ਫਿਰ ਬਣਿਆ?
ਨਹੀਂ, ਮੈਂ ਸ਼ੁਰੂ ਤੋਂ ਕਦੇ ਇਹ ਸੋਚਿਆ ਨਹੀਂ ਸੀ ਕਿ ਮੈਂ ਇੱਥੇ ਆਊਂਗੀ। ਮੈਂ ਜਦੋਂ ਇਸ ਇੰਸਟੀਟਿਊਟ 'ਚ ਆਈ, ਮੈਂ ਦੇਖਿਆ ਇੱਥੇ ਮਾਹੌਲ ਦੇਖਿਆ, ਤਦ ਹੀ ਮੈਨੂੰ ਇੰਸਪੀਰੇਸ਼ਨ ਮਿਲੀ ਕਿ ਮੈਂ ਵੀ ਆਰਮਡ ਫੋਰਸਿਸ ਜੁਆਇਨ ਕਰਨੀਆਂ ਨੇ, ਅਤੇ ਇੱਥੋਂ ਹੀ ਫਿਰ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀਗੀ।
ਆਉਣਾ ਕਿਵੇਂ ਹੋਇਆ ਇਸ ਇੰਸਟੀਚਿਊਟ?
ਇਹ ਮੈਨੂੰ ਆਪਣੀ ਇੱਕ ਸਿਸਟਰ ਦੇ ਥਰੂ ਪਤਾ ਚੱਲਿਆ ਸੀਗਾ, ਅਤੇ ਫਿਰ ਮੈਂ ਵੀ ਐਵੇਂ ਐਗਜ਼ਾਮ ਵਗੈਰਾ ਦੇਤਾ, ਇੰਟਰਵਿਊ ਹੋਇਆ ਅਤੇ ਕਲੀਅਰ ਹੋ ਗਿਆ ਸੀ, ਫਿਰ ਮੈਂ ਜੁਆਇਨ ਕੀਤਾ ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਹੋਰ ਨੌਲੇਜ ਮਿਲਦੀ ਗਈ ਅਤੇ ਫਿਰ ਮੇਰਾ ਬਹੁਤ ਇੱਧਰ ਨੂੰ ਵਾਧਾ ਹੋਇਆ ਕਿ ਇੰਟਰਸਟ ਬਣਿਆ ਅਤੇ ਫਿਰ ਮੈਂ ਇੱਧਰ ਆਉਣ ਦੀ ਸੋਚੀ।
ਜੇ ਤੁਸੀਂ ਕਿ ਮਿਡਲ ਕਲਾਸ ਫੈਮਿਲੀ ਤੋਂ ਸੀ, ਜ਼ਾਹਿਰ ਹੈ ਕਿ ਪੈਸੇ ਦੀ ਕਮੀ ਆ ਜਿਹੜੀ ਉਹ ਕਈ ਵਾਰ ਰਹਿੰਦੀ ਆ, ਘਰ ਦੇ ਵਿੱਚ ਰਹਿੰਦੀ ਆ, ਜਾਂ ਇਹ ਚੀਜ਼ਾਂ ਨੂੰ ਪਾਰ ਕਰਨ ਲਈ ਖਾਸਾ ਪੈਸਾ ਲੱਗਦਾ ਆ, ਤਾਂ ਉਹ ਫਿਰ ਕਿਵੇਂ ਜਿਹੜਾ ਹਰਡਲਸ ਪਾਰ ਹੋਈ, ਕਿਵੇਂ ਦਿੱਕਤਾਂ ਦਾ ਸਾਹਮਣਾ?
ਸਭ ਤੋਂ ਵਧੀਆ ਗੱਲ ਇਸ ਇੰਸਟੀਟਿਊਟ ਦੀ ਇਹ ਹੈ ਕਿ ਗਵਰਨਮੈਂਟ ਫੰਡਡ ਹੈ ਅਤੇ ਇੱਥੇ ਕੋਈ ਵੀ ਸਾਨੂੰ ਪੇ ਨਹੀਂ ਕਰਨਾ ਪੈਂਦਾ। ਸਾਡੀ ਰਿਹਾਇਸ਼ ਫਰੀ ਹੈ, ਸਾਡਾ ਖਾਣਾ ਪੀਣਾ ਫਰੀ ਹੈ। ਬਸ ਦਿੱਕਤ ਸਾਨੂੰ ਸਿਰਫ ਆਪਣੇ ਕਾਲਜ ਦੀ ਫੀਸ ਪੇ ਕਰਨੀ ਹੁੰਦੀ ਹੈ, ਜੋ ਕਿ ਇੰਨੀ ਨਹੀਂ ਹੈ। ਉਹ ਵੀ ਸੈਮੀ ਗਵਰਨਮੈਂਟ ਕਾਲਜ ਹੈ, ਇਸ ਕਰਕੇ ਇੰਨੀ ਫੀਸ ਉਹਦੀ ਵੀ ਨਹੀਂ ਹੈ, ਤਾਂ ਸਭ ਮੈਨੇਜ ਹੋ ਜਾਂਦਾ ਈਜ਼ੀਲੀ। ਇਹ ਇੰਸਟੀਟਿਊਟ ਦੀ ਜੋ ਗਵਰਨਮੈਂਟ ਨੇ ਚਲਾਇਆ ਹੈ, ਬਹੁਤ ਹੈਲਪ ਹੁੰਦੀ ਹੈ, ਸਪੈਸ਼ਲੀ ਜੋ ਫਾਈਨੈਂਸ਼ੀਅਲੀ ਥੋੜ੍ਹੇ ਵੀਕ ਬੈਕਗਰਾਊਂਡ ਤੋਂ ਕੁੜੀਆਂ ਹੁੰਦੀਆਂ ਉਹਨਾਂ ਲਈ।
ਅੱਛਾ, ਆਮ ਕਰਕੇ ਅਸੀਂ ਜਿਹੜੇ ਨੇ ਸ਼ਹਿਰੀ ਜਿਹੜੀਆਂ ਲੜਕੀਆਂ ਹੁੰਦੀਆਂ, ਉਹਨਾਂ ਮਾਹੌਲ ਐਸਾ ਹੁੰਦਾ ਕਿ ਉਹ ਜਦ ਪੜ੍ਹਦੀਆਂ ਨੇ, ਇਹਨੂੰ ਕੰਪੀਟ ਕਰਨਾ ਸੌਖਾ ਹੋ ਜਾਂਦਾ ਜਾਂ ਇਹ ਜਿਹੜੀ ਫਾਈਟ ਕਰਨੀ ਸੌਖੀ ਹੋ ਜਾਂਦੀ ਹੈ। ਅਸੀਂ ਜਦ ਪਿੰਡ ਵਾਲੇ ਇਲਾਕੇ ਤੋਂ ਆਉਂਦੇ ਹਾਂ, ਪਿਛੜੇ ਇਲਾਕਿਆਂ 'ਚੋਂ, ਤਾਂ ਸਾਨੂੰ ਔਖਾ ਹੁੰਦਾ। ਉਹਨੂੰ ਲੈ ਕੇ ਕਿੰਨੀ ਕੁ ਜਿਹੜੀ ਦਿੱਕਤ ਆਈ ਜਦ ਇਹਨਾਂ ਦੇ ਮਾਹੌਲ 'ਚ ਤੁਸੀਂ ਆਏ ਜਾਂ ਇਹਨਾਂ ਲੜਕੀਆਂ ਨਾਲ ਬੀਟ ਕਰਨਾ ਸ਼ੁਰੂ ਕੀਤਾ?
ਮੈਂ ਆਮ ਵੈਰੀ ਗ੍ਰੇਟਫੁਲ ਕਿ ਮੈਂ ਬਹੁਤ ਅੱਛੇ ਸਕੂਲ ਤੋਂ ਪੜ੍ਹੀ ਹਾਂ। ਉੱਥੇ ਸ਼ਹਿਰੀ ਬੱਚੇ ਵੀ ਆਉਂਦੇ ਸੀ ਅਤੇ ਅਸੀਂ ਪਿੰਡਾਂ ਤੋਂ ਵੀ ਆਉਂਦੇ ਸੀ, ਅਤੇ ਉੱਥੇ ਟੀਚਰਸ ਨੇ ਸਾਨੂੰ ਇਹੋ ਜਿਹਾ ਮਾਹੌਲ ਪ੍ਰੋਵਾਈਡ ਕੀਤਾ ਹੈ ਕਿ ਅਸੀਂ ਹਰ ਇੱਕ ਨਾਲ ਕੰਪੀਟ ਕਰ ਸਕਦੇ ਹਾਂ ਅੱਜ, ਅਤੇ ਮਤਲਬ ਇੰਗਲਿਸ਼ 'ਚ ਵੀ ਅੱਛੀ ਕਮਾਂਡ ਹੈ ਸਾਡੀ। ਤਾਂ I don't think ਕਿ ਇਸ 'ਚ ਕੋਈ ਮੈਨੂੰ ਪਰੇਸ਼ਾਨੀ ਹੋਈ ਹੈ, ਕਿਉਂਕਿ ਮੇਰੇ ਸਕੂਲ ਟੀਚਰਸ ਦਾ ਇਸ 'ਚ ਬਹੁਤ ਵੱਡਾ ਹੱਥ ਹੈ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ।
ਹੁਣ ਕੀ ਅਗਲਾ ਮਿਸ਼ਨ ਹੈਗਾ ਕੀ ਤੁਹਾਡਾ?
ਹੁਣ ਤਾਂ ਏਅਰਫੋਰਸ ਅਕੈਡਮੀ ਜਾ ਕੇ ਬਸ ਟ੍ਰੇਨਿੰਗ ਕਰਕੇ ਅਤੇ ਅੱਛੇ ਆਫੀਸਰ ਬਣਨਾ ਹੈ।
ਜਹਾਜ਼ ਉਡਾਉਣ ਦੀ ਇੱਛਾ ਹੈ?
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਬਿਲਕੁਲ ਚੰਨਪ੍ਰੀਤ ਹੈ ਜਿਹੜੇ ਏਅਰਫੋਰਸ 'ਚ ਸਿਲੈਕਟ ਹੋਏ ਨੇ। ਖਾਸ ਕਰਕੇ ਏਅਰਫੋਰਸ ਸਿਲੈਕਟ ਹੋਣਾ ਇਸ ਕਰਕੇ ਵੀ ਔਖਾ ਹੁੰਦਾ ਕਿਉਂਕਿ ਜੇਕਰ 100 ਪੋਸਟਾਂ ਲੜਕੀਆਂ ਵਾਸਤੇ ਆ ਤਾਂ ਲੜਕੀਆਂ ਵਾਸਤੇ 10 ਜਾਂ 20 ਪੋਸਟਾਂ ਮਸਾਂ ਹੁੰਦੀਆਂ ਨੇ, ਪਰ ਉਹਦੇ ਵਿੱਚ ਵੀ ਕਈ ਹਰਡਲਸ ਨੂੰ ਪਾਰ ਕਰਦਿਆਂ ਹੋਇਆਂ, ਅੱਗੇ ਦੀ ਅੱਗੇ ਐਗਜ਼ਾਮ ਦਿੰਦਿਆਂ ਹੋਇਆਂ, ਆਪਣੇ ਆਪ ਨੂੰ ਇੱਕ ਵਾਰ ਫਸਟ ਆਉਣ ਤੋਂ ਬਾਅਦ ਵੀ ਕਈ ਵਾਰ ਹੋਰ ਫਸਟ ਆ ਕੇ ਫਿਰ ਇਸ ਜਿਹੜੇ ਜਗ੍ਹਾ ਤੱਕ, ਸਥਾਨ ਤੱਕ ਪਹੁੰਚ ਸਕਦੇ ਆ। ਜਿਵੇਂ ਚੰਨਪ੍ਰੀਤ ਜਿਹੜੇ ਪਹੁੰਚੇ ਨੇ, ਇੱਕ ਵੱਡਾ ਮੁਕਾਮ ਜਿਹੜਾ ਉਹਨਾਂ ਨੇ ਹਾਸਲ ਕੀਤਾ ਹੈ ਤੇ ਆਖਿਰਕਾਰ ਉਹ ਹੁਣ ਏਅਰ ਫੋਰਸ ਜਾਣਗੇ ਤੇ ਆਪਣੇ ਜਹਾਜ਼ ਉਡਾਉਣ ਦਾ ਸੁਪਨਾ ਉਹ ਪੂਰਾ ਕਰਨਗੇ। ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.